ਪਹਿਲਾਂ ਕੋਰਟ ਕੰਪਲੈਕਸ ਦੇ ਬਾਹਰ ਇੱਕ ਵਿਅਕਤੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮੀਡੀਆ ਦੇ ਉੱਤੇ Goldy Brar ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਿੱਤੀ ਗਈ।
ਇਹਨਾਂ ਰੇਕੀ ਕਰਨੀ ਸ਼ੁਰੂ ਕਰ ਦਿੱਤੀ, ਕਿੱਥੋਂ ਪਿੱਛਾ ਕਰਦੇ ਹੋਏ ਆ ਰਹੇ ਸੀਗੇ?
ਨਹੀਂ, ਇਹ ਪਿਛਲੇ 3-4 ਵਾਰ ਇਹ ਟਰਾਈ ਕਰ ਚੁੱਕੇ। ਤਾਂ ਉਹ ਜੋ ਵੀ ਗੱਲਾਂ ਨੇ ਵੀ ਗੁਰਲਾਲ ਬਰਾੜ ਦੇ ਮਰਡਰ 'ਚ ਇਹਦਾ ਰੋਲ ਸੀ, ਉਸ ਕੇਸ 'ਚ ਨਾਮਜ਼ਦ ਵੀ ਸੀਗਾ।
ਕੀ ਕੁਝ ਦੱਸਿਆ, ਕਿਉਂਕਿ ਵਾਈਫ ਉਸ ਦੇ ਨਾਲ ਸੀ, ਕਿਹਾ ਜਾ ਰਿਹਾ ਕਿ ਵਾਈਫ ਨੂੰ ਮਾਰਨ ਦੀ ਕੋਸ਼ਿਸ਼ ਹੋਈ ਸੀ ਜਾਂ ਨਹੀਂ?
ਹਰ ਵਾਰ 100% ਦੇਣਾ ਪੈਂਦਾ ਆਪਣਾ, ਤੇ ਉਹਨਾਂ ਨੇ ਸਿਰਫ ਇੱਕ ਵਾਰ ਹੀ ਅੰਜਾਮ ਦੇ ਕੇ ਤੇ ਫਰਾਰ ਹੋ ਜਾਣਾ। ਇਹਦਾ ਪਤਾ ਸੀ ਬੰਦੇ ਦੀ ਮੇਬੀ ਇੰਨੀ ਆਇਡੈਂਟੀਫਿਕੇਸ਼ਨ ਨਾ ਹੋਵੇ।
ਅੱਛਾ, Goldy Brar ਲਈ ਪਤਾ ਲੱਗ ਰਿਹਾ ਕੰਮ ਕਰ ਰਹੇ ਸੀਗੇ, ਫ੍ਰੀਲਾਂਸ ਕਰ ਰਹੇ ਸੀ, ਕਿਵੇਂ ਮਤਲਬ?
ਬਸ ਇਹੀ ਸੀ ਕਿ ਉਹਨੂੰ ਇਹਦਾ ਇਲਮ ਜ਼ਰੂਰ ਸੀ ਵੀ ਇਹਨੂੰ ਥ੍ਰੈਟ ਹੈਗਾ Goldy Brar ਦਾ।
ਸਤਿ ਸ਼੍ਰੀ ਅਕਾਲ, ਮੈਂ ਰਾਘਵ ਜੈਨ ਤੇ ਤੁਸੀਂ ਵੇਖ ਰਹੇ ਹੋ Punjab First Voice. ਕੁਝ ਦਿਨ ਪਹਿਲਾਂ ਕੋਰਟ ਕੰਪਲੈਕਸ ਦੇ ਬਾਹਰ ਇੱਕ ਵਿਅਕਤੀ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ Goldy Brar ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ। ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਸੀ ਤੇ ਦੋ ਆਰੋਪੀਆਂ ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਸਾਡੇ ਨਾਲ ਐਸਪੀ ਸਿਟੀ ਦਿਲਪ੍ਰੀਤ ਸਰ ਦੀ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ। ਸਰ, ਵੱਡੀ ਕਹਿ ਸਕਦੇ ਕਿ ਸਫਲਤਾ ਮਿਲੀ ਹੈਗੀ। ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕੀ ਕੁਝ ਕੇਸ ਵਿੱਚ ਹਜੇ ਤੱਕ ਨਿਕਲ ਕੇ ਸਾਹਮਣੇ ਆਇਆ?
ਬਿਲਕੁਲ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਮਿਤੀ 28 ਨੂੰ ਜਿਹੜਾ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਆ, ਉਹਦੇ ਬਾਹਰ ਗੋਲੀਆਂ ਮਾਰ ਕੇ ਨੌਜਵਾਨ ਜਿਹੜਾ ਗੁਰਵਿੰਦਰ, ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਜੀ ਪ੍ਰਾਈਮਾ ਫੇਸੀ ਇਹ ਸਾਨੂੰ ਪਤਾ ਲੱਗਾ ਸੀ ਵੀ ਇਹ ਗੈਂਗ ਰਿਲੇਟਡ ਕ੍ਰਾਈਮ ਹੈ, ਜਿਸ ਦੀ ਜ਼ਿੰਮੇਵਾਰੀ ਵੀ ਸੋਸ਼ਲ ਮੀਡੀਆ ਤੇ Goldy Brar ਉਰਫ ਸਤਿੰਦਰਜੀਤ ਸਿੰਘ ਇਹਨਾਂ ਵੱਲੋਂ ਲਿੱਤੀ ਗਈ ਸੀ, ਇਹਨਾਂ ਦੇ ਗੈਂਗ ਵੱਲੋਂ। ਉਸ ਤੋਂ ਬਾਅਦ ਜਦੋਂ ਆਪਾਂ ਤਫਤੀਸ਼ ਨੂੰ ਅੱਗੇ ਵਧਾਇਆ ਤੇ ਇਹਦੇ ਵਿੱਚ ਵਿੱਕੀ ਸਿੰਘ ਉਰਫ ਵਿੱਕੀ ਸੱਟੇਵਾਲਾ, ਇਹਦੀ ਵੀ ਸ਼ਮੂਲੀਅਤ ਜਿਹੜੀ ਪਾਈ ਗਈ, ਇਹਨਾਂ ਨੇ ਲੌਜਿਸਟਿਕਸ ਪ੍ਰੋਵਾਈਡ ਕੀਤੀਆਂ ਸੀ, ਇਹ ਵੀ ਫੋਰਨ ਬੇਸਡ ਹੈ।
ਹੂੰ
ਇੱਦਾਂ ਹੀ ਰਵੀ ਕੁਮਾਰ ਉਰਫ ਰਵੀ ਫਰੀਦਕੋਟੀਆ, ਇੱਕ ਇਹ ਵੀ ਇਹਨਾਂ ਦੇ ਨੋਡ ਸੀ ਜਿਨ੍ਹਾਂ ਦੇ ਥਰੂ ਇਹਨਾਂ ਨੇ ਕਰਾਇਆ ਸੀ।
ਹੂੰ ਹੂੰ
ਜਦੋਂ ਆਪਾਂ ਤਫਤੀਸ਼ ਅੱਗੇ ਤੋਰੀ ਥਰੂ ਆ ਟੈਕਨੀਕਲ ਹਿਊਮਨ ਇੰਟ, ਤੇ ਜਦੋਂ ਸਾਡੀ ਸਪੈਸ਼ਲ ਟੀਮਸ ਨੇ ਇਹਨੂੰ ਦੇਖਿਆ ਤੇ ਉਹਦੇ ਵਿੱਚ ਪਤਾ ਲੱਗਾ ਕਿ ਇੱਕ ਬਲਤੇਜ ਸਿੰਘ ਉਰਫ ਬੰਟੀ, ਇਹਦੀ ਜਦੋਂ ਆਪਾਂ ਅਰੈਸਟ ਪਾਈ ਵੀ ਇਹਨੇ ਇਹ ਜਿਹੜੀ ਗੱਡੀ ਦਾ ਚਾਲਕ ਸੀ, ਤੇ ਜਿਹੜਾ ਪਲਸਰ ਮੋਟਰਸਾਈਕਲ ਤੇ ਇੱਥੋਂ ਫਰਾਰ ਹੋਏ ਸੀ ਉਹ ਇਹ ਮੰਗਤ ਸਿੰਘ ਉਰਫ ਮੈਕਸ, ਜਿਹੜਾ ਇਹਨੇ ਪ੍ਰੋਵਾਈਡ ਕੀਤੇ ਸੀ।
ਹੂੰ ਅੱਛਾ।
ਤੇ ਇਹਦੇ ਵਿੱਚ ਮੰਗਤ ਤੇ ਬਲਤੇਜ ਇਹ ਦੋਨੋਂ ਸਾਡੀ ਕਸਟਡੀ 'ਚ ਹੈ।
ਹੂੰ
ਜਿਹੜੇ ਦੋਨੋਂ ਵਹੀਕਲਸ ਯੂਜ਼ ਹੋਏ ਸੀ ਕ੍ਰਾਈਮ 'ਚ, ਉਹ ਵੀ ਆਪਾਂ ਬਰਾਮਦ ਕਰ ਲਏ ਤੇ ਆਪਾਂ ਜਲਦੀ ਜਿਹੜੇ ਮੇਨ ਸ਼ੂਟਰਸ ਆ ਉਹਨਾਂ ਨੂੰ ਵੀ ਫੜਾਂਗੇ।
ਸਰ, ਇਹਨਾਂ ਦਾ ਰੋਲ ਸਿਰਫ ਇਹੀ ਰਿਹਾ ਸੀ, ਗੱਡੀ ਚਾਲਕ ਸੀਗੇ ਜਾਂ ਫਿਰ ਇਹ ਪਲੈਨਿੰਗ 'ਚ ਪੂਰੀ ਤਰ੍ਹਾਂ ਇਨਵੋਲਵ ਸੀਗੇ?
ਬਿਲਕੁਲ ਜੀ, ਇਹ ਲੌਜਿਸਟੀਕਲ ਸਪੋਰਟ ਤੇ ਪਲੈਨਿੰਗ 'ਚ ਇਨਵੋਲਵ ਸੀਗੇ। ਤੇ ਇਹਨਾਂ ਨੇ ਇਹ ਗੈਂਗ ਦੇ ਹੀ ਨੋਡ ਸੀਗੇ, ਉਹਨਾਂ ਦੇ ਹੀ ਬੰਦੇ ਸੀ ਤੇ ਉਹਦੇ ਚੱਲਦੇ ਹੀ ਇਹਨਾਂ ਨੇ ਸਾਰੀ ਲੌਜਿਸਟਿਕਸ ਇਹਨਾਂ ਨੂੰ ਪ੍ਰੋਵਾਈਡ ਕੀਤੀ ਸੀ।
ਸਰ, ਇਹਨਾਂ ਨੂੰ ਦੱਸਿਆ ਕਿ ਕਦੋਂ ਤੋਂ ਇਹਨਾਂ ਰੇਕੀ ਕਰਨੀ ਸ਼ੁਰੂ ਕਰ ਦਿੱਤੀ, ਕਿੱਥੋਂ ਪਿੱਛਾ ਕਰਦੇ ਹੋਏ ਆ ਰਹੇ ਸੀਗੇ ਗੁਰਵਿੰਦਰ ਦਾ?
ਬਿਲਕੁਲ ਜੀ, ਇਹ ਕੋਈ ਅੱਜ ਪਹਿਲੀ ਵਾਰ ਨਹੀਂ, ਇਹ ਪਿਛਲੇ 3-4 ਵਾਰ ਇਹ ਟਰਾਈ ਕਰ ਚੁੱਕੇ ਆ, but due to various reasons, be it ਵੀ ਇਹਨਾਂ ਨੂੰ ਮੌਕਾ ਨਹੀਂ ਲੱਗਾ, ਬੀ ਇਟ ਉੱਥੇ ਪੁਲਿਸ ਦੀ ਪ੍ਰੈਜ਼ੈਂਸ ਸੀਗੀ, ਤੇ ਉਸ ਕਰਕੇ ਪਹਿਲਾਂ 3-4 ਵਾਰ ਇਹ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕੇ।
ਹੂੰ
ਇਸ ਵਾਰ ਇਹਨਾਂ ਦਾ ਦਾਅ ਲੱਗ ਗਿਆ ਤੇ ਇਹਨਾਂ ਨੇ ਉਹ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਦਿੱਤਾ।
ਕਿਉਂਕਿ ਸਰ, ਗੁਰਵਿੰਦਰ ਹੁਣ ਜਿਹੜਾ ਜਿੱਥੇ ਘਰ ਹੈ ਉੱਥੇ ਰਹਿ ਤਾਂ ਰਹੇ ਨੇ, ਗੁਰਦਾਸਪੁਰ ਹੀ ਰਹਿ ਰਿਹਾ ਸੀਗਾ, ਤੇ ਫਿਰ ਉਸ ਦਿਨ ਗੁਰਦਾਸਪੁਰ ਤੋਂ ਹੀ ਆ ਰਿਹਾ ਸੀਗਾ ਜਾਂ ਫਿਰ ਇੱਥੋਂ?
ਬਿਲਕੁਲ, ਇਹ ਨਾ ਬੇਸਿਕਲੀ ਇੱਥੇ ਆਪਣੇ ਪਿੰਡ ਵੀ ਆਉਂਦਾ ਸੀ ਟਾਈਮ ਟੂ ਟਾਈਮ, ਰਹਿੰਦਾ ਹੀ ਜ਼ਿਆਦਾ ਗੁਰਦਾਸਪੁਰ ਸੀ, ਕਦੇ ਕਦੇ ਪਿੰਡ ਆਉਂਦਾ ਸੀ ਤੇ ਮੋਸਟਲੀ ਇਹ ਪੇਸ਼ੀਆਂ ਤੇ ਆਉਂਦਾ ਸੀ।
ਹੂੰ ਹੂੰ
ਪਿਛਲੀ 2-3 ਪੇਸ਼ੀਆਂ ਇਹਦੀਆਂ ਮਿਸ ਵੀ ਹੋਈਆਂ, ਤਾਂ ਇਸ ਪੇਸ਼ੀ ਤੇ ਆਇਆ ਸੀ ਤੇ ਇਹਨਾਂ ਨੇ ਬੇਸਿਕਲੀ ਇੱਥੇ ਵਾਚ ਰੱਖੀ ਹੋਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਅੰਜਾਮ ਦਿੱਤਾ।
ਹੂੰ ਕਿਉਂਕਿ ਸਰ, ਸੋਸ਼ਲ ਮੀਡੀਆ ਤੇ Goldy Brar ਨੇ ਜਿਸ ਤਰ੍ਹਾਂ ਜ਼ਿੰਮੇਵਾਰੀ ਲਿੱਤੀ, ਤੁਹਾਡੀ ਇਨਵੈਸਟੀਗੇਸ਼ਨ 'ਚ ਕਿੰਨਾ ਕੁ ਰੋਲ ਨਿਕਲ ਕੇ ਸਾਹਮਣੇ ਆ ਰਿਹਾ ਉਸ ਪੋਸਟ ਤੇ, ਕੀ ਕੁਝ ਪਤਾ ਲੱਗ ਰਿਹਾ?
ਉਹ ਜਿਹੜੀ ਸੋਸ਼ਲ ਮੀਡੀਆ ਪੋਸਟ ਆ, ਉਹ ਜੋ ਵੀ ਗੱਲਾਂ ਨੇ ਵੀ ਗੁਰਲਾਲ ਬਰਾੜ ਦੇ ਮਰਡਰ 'ਚ ਇਹਦਾ ਰੋਲ ਸੀ, ਉਸ ਕੇਸ 'ਚ ਨਾਮਜ਼ਦ ਵੀ ਸੀਗਾ ਤੇ ਉਹਦੀ ਹਜੇ ਤਫਤੀਸ਼ ਵੀ ਚੱਲ ਰਹੀ ਸੀ ਤੇ ਉਹਦੇ ਵਿੱਚ ਨਾਮਜ਼ਦ ਤਾਂ ਸੀ ਤੇ ਪ੍ਰਾਈਮਾ ਫੇਸੀ ਤੇ ਗੈਂਗ ਰਿਲੇਟਡ ਵਾਇਲੈਂਸ ਉਹਦੇ ਕਰਕੇ ਹੀ ਚੱਲ ਰਿਹਾ।
ਹੂੰ ਹੂੰ ਸਰ, ਕਿਹਾ ਜਾਂਦਾ ਕਿ ਇਹਨੇ ਬਾਈਕ ਵਗੈਰਾ ਦਾ ਉਹਨਾਂ ਨੂੰ ਸ਼ੱਕ ਹੈ ਕਿਤੇ ਕਿਤੇ ਨਾ ਕਿ ਬਾਈਕ ਵਗੈਰਾ ਇਹਨੇ ਪ੍ਰੋਵਾਈਡ ਕਰਾਈ ਸੀ ਉਸ ਮਾਮਲੇ 'ਚ।
ਇਹੀ ਲੌਜਿਸਟੀਕਲ ਸਪੋਰਟ ਉਹਨਾਂ ਦੇ ਮੁਤਾਬਿਕ, ਉਹਨਾਂ ਦੇ ਕਹਿਣ ਦੇ ਮੁਤਾਬਿਕ ਵੀ ਇਹਨੇ ਪ੍ਰੋਵਾਈਡ ਕਰਾਈ ਸੀ।
ਸਰ, ਗੁਰਵਿੰਦਰ ਵੀ ਹੁਣ ਐਕਟਿਵ ਸੀਗਾ, ਕੀ ਕੁਝ ਕਰ ਰਿਹਾ ਸੀਗਾ ਹੁਣ ਇਸ ਚੀਜ਼?
ਇਹਦੇ ਤੇ ਜੀ NDPS ਤੇ ਪੁਰਾਣੇ ਜਿਹੜੇ ਉਹ ਪਰਚੇ ਸੀਗੇ ਤੇ NDPS ਵਾਲੇ ਪਰਚਿਆਂ 'ਚ ਇਹ ਸੀਗਾ ਐਕਟਿਵ। ਬਾਕੀ ਹੁਣ ਤਾਂ ਇਹ ਬੇਲ ਤੇ ਬਾਹਰ ਸੀਗਾ, ਉਹ ਗੁਰਦਾਸਪੁਰ 'ਚ ਬੇਸ ਸੀਗਾ ਤੇ ਉੱਥੇ ਜ਼ਿਆਦਾ ਤਫਤੀਸ਼ ਆਪਾਂ ਕਰਾਂਗੇ ਵੀ ਹੁਣ ਕੋਈ ਐਕਟਿਵ ਸੀ ਕਿ ਨਹੀਂ। ਹੁਣ ਤੇ ਮ੍ਰਿਤਕ ਇਹਨਾਂ ਦੇ ਪਰਿਵਾਰ ਨਾਲ ਹੀ ਹੈ ਬਸ।
ਸਰ, ਵਾਈਫ ਨੇ ਕੀ ਕੁਝ ਦੱਸਿਆ? ਕਿਉਂਕਿ ਵਾਈਫ ਉਸ ਦਿਨ ਨਾਲ ਸੀ, ਕਿਹਾ ਜਾ ਰਿਹਾ ਕਿ ਵਾਈਫ ਨੂੰ ਮਾਰਨ ਦੀ ਕੋਸ਼ਿਸ਼ ਹੋਈ ਸੀ ਜਾਂ ਨਹੀਂ?
ਨਹੀਂ, ਐਜ਼ ਐਨ ਵਾਈਫ ਟਾਰਗੇਟਡ ਨਹੀਂ ਸੀ।
ਹੂੰ
ਇਹ ਸੀ ਕਿ ਜਦੋਂ ਉਹਨਾਂ ਨੇ ਇੰਨੀ ਤਾਬੜਤੋੜ ਫਾਇਰਿੰਗ ਕੀਤੀ ਤੇ ਉਹਦੇ ਵੀ ਇੱਕ ਅੱਧੀ ਗੋਲੀ ਜਸਟ ਸਨਿਕ ਕਰਕੇ ਗਈ ਹੈ, but she was not the target.
ਹੂੰ ਹੂੰ
ਜੇ ਟਾਰਗੇਟ ਹੁੰਦੀ ਤੇ they would have done.
Sir, ਕੀ ਉਹਨੇ ਇਸ ਵਕਤ ਕੀ ਤੁਹਾਨੂੰ ਸਮਝਾਇਆ ਕਿ ਕੀ ਇਸ ਵਕਤ ਕਿਸ ਤਰ੍ਹਾਂ ਪੂਰੀ ਵਾਰਦਾਤ ਹੋਈ, ਕਿਵੇਂ ਉਹ ਲੋਕ ਆਏ ਸੀਗੇ, ਜੋ ਬਾਅਦ ਚ ਤੁਸੀਂ ਇਨਵੈਸਟੀਗੇਸ਼ਨ ਕੀਤੀ, ਕਿੰਨੀ ਕੁ ਚੀਜ਼ਾਂ ਸਹੀ ਪਾਈ ਗਈ ਜੋ ਉਹਨਾਂ ਨੇ ਦੱਸੀ ਉਹਨਾਂ ਕਹਿਣ ਮੁਤਾਬਿਕ?
ਦੇਖੋ ਜੀ, ਇਹ ਪ੍ਰਾਈਮਾ ਫੇਸੀ ਤਾਂ ਗੈਂਗ ਰਿਲੇਟਡ ਕ੍ਰਾਈਮ ਹੀ ਹੈ।
ਹੂੰ
ਹੁਣ ਉਹ ਗੈਂਗ ਰਿਲੇਟਡ ਕ੍ਰਾਈਮ ਹੈ, ਕਾਫੀ ਦੇਰ ਤੋਂ ਮੌਕਾ ਲੱਭ ਰਹੇ ਸੀ ਵੀ ਆਪਾਂ ਕਿਸ ਤਰ੍ਹਾਂ ਇਹਨੂੰ ਟਾਰਗੇਟ ਕਰੀਏ, but due to various reasons ਵੀ ਸਾਡੀ ਉੱਥੇ ਸਿਕਿਉਰਿਟੀ ਪ੍ਰੈਜ਼ੈਂਸ ਜ਼ਿਆਦਾ ਸੀ ਤੇ ਉਹਦੇ ਕਰਕੇ ਪਹਿਲਾਂ ਕਰ ਨਹੀਂ ਸਕੇ ਤੇ ਹੁਣ ਇਹਨਾਂ ਨੂੰ ਇੱਕ ਮੌਕਾ ਲੱਗਿਆ।
ਹੂੰ ਹੂੰ
ਗੱਲ ਉਹੀ ਹੈ ਵੀ ਸਾਨੂੰ ਹਰ ਵਾਰ 100% ਦੇਣਾ ਪੈਂਦਾ ਆਪਣਾ, ਤੇ ਉਹਨਾਂ ਨੇ ਸਿਰਫ ਇੱਕ ਵਾਰ ਹੀ ਅੰਜਾਮ ਦੇ ਕੇ ਤੇ ਫਰਾਰ ਹੋ ਜਾਣਾ।
ਹੂੰ ਸਰ, ਇਹ ਲੋਕ ਬਾਈਕ ਤੋਂ ਆਏ ਸੀ, ਏਅਰਪੋਰਟ ਰੋਡ ਕਿਸ ਸਾਈਡ ਤੋਂ ਆਏ ਸੀ, ਪਤਾ ਲੱਗਾ ਤੁਹਾਨੂੰ? ਕਿਸ ਤਰ੍ਹਾਂ ਇਹਨਾਂ ਕਿੰਨੀ ਦੇਰ ਖੜੇ ਰਹੇ ਕੁਝ?
ਇਹ ਬੇਸਿਕਲੀ ਬੈਕ ਰੂਟ, ਜਦ ਹੀ ਇਹਦੀ ਗੱਡੀ ਇੱਥੇ ਲੱਗੀ ਤਦ ਹੀ ਇਹ ਰੇਕੀ ਕਰ ਰਹੇ ਸੀ ਤੇ ਜਿੱਦਾਂ ਹੀ ਉਹ ਵਾਪਸ ਗੱਡੀ ਖੋਲੀ ਉਹਨੇ, ਪ੍ਰਾਈਮਾ ਫੇਸੀ ਇਹ ਹੈ ਕਿ ਇਹਨਾਂ ਨੂੰ ਗੱਡੀ ਦਾ ਪਤਾ ਸੀ, ਬੰਦੇ ਦੀ ਮੇਬੀ ਇੰਨੀ ਆਇਡੈਂਟੀਫਿਕੇਸ਼ਨ ਨਾ ਹੋਏ।
ਅੱਛਾ। ਹੂੰ ਅੱਛਾ।
ਜਦੋਂ ਉਹਨਾਂ ਨੇ ਜਿੱਦਾਂ ਹੀ ਗੱਡੀ ਖੋਲੀ ਤੇ ਵਾਪਸ ਜਾਣ ਲਈ, ਉਦੋਂ ਹੀ ਉਹਨਾਂ ਨੇ ਫਾਇਰਿੰਗ ਕਰਤੀ ਉੱਤੇ।
ਹੂੰ ਹੂੰ ਤੇ ਸਰ, ਕੋਈ ਹੁਣ ਤੁਹਾਨੂੰ ਰਿਕਾਰਡਿੰਗਾਂ ਵਗੈਰਾ ਮਿਲੀ, ਜਿਸ ਤਰ੍ਹਾਂ ਕਹਿ ਰਹੇ ਕਿ ਬਾਰ ਬਾਰ ਧਮਕੀਆਂ ਵੀ ਆ ਰਹੀ ਸੀਗੀ, ਕੁਝ ਇਸ ਤਰ੍ਹਾਂ ਚੱਲਦਾ ਪਿਆ ਸੀਗਾ?
ਨਹੀਂ, ਇਹ ਮ੍ਰਿਤਕ ਦੇ ਫੋਨ 'ਚੋਂ ਇੱਦਾਂ ਦਾ ਕੋਈ ਲੇਟੈਸਟ ਧਮਕੀ ਇਹਨੂੰ ਮਿਲੀ ਹੋਵੇ, ਇੱਦਾਂ ਦਾ ਕੋਈ ਜ਼ਿਕਰਯੋਗ ਨਹੀਂ ਹੈ ਹਜੇ ਤੱਕ।
ਸਰ, ਜਿਹੜੇ ਮੇਨ ਜਿਹੜੇ ਕਹਿ ਸਕਦੇ ਜਿਨ੍ਹਾਂ ਨੇ ਮਾਰਿਆ ਹੈਗਾ ਵਾ, ਜਿਹੜੇ ਸ਼ੂਟਰ ਸੀਗੇ ਸਰ, ਉਹ ਪੱਕੇ Goldy Brar ਲਈ ਪਤਾ ਲੱਗ ਰਿਹਾ ਕੰਮ ਕਰ ਰਹੇ ਸੀਗੇ, ਫ੍ਰੀਲਾਂਸ ਕਰ ਰਹੇ ਸੀ, ਕਿਵੇਂ ਮਤਲਬ ਅਪਰੋਚ ਹੋ ਰਹੀ ਸੀ ਉਹਨਾਂ ਦਾ?
ਦੇਖੋ, ਇੱਕ ਬੜਾ ਆਮ ਜਿਹਾ ਮੋਡਸ ਓਪਰੈਂਡੀ ਹੈ, ਜਿਹੜੇ ਆਪਣੇ ਭੁੱਲੇ ਭਟਕੇ ਨੌਜਵਾਨ ਹੈ, ਪੈਸੇ ਦੀ ਕਮੀ ਕਰਕੇ ਜਾਂ ਫੇਮ ਕਰਕੇ ਜਾਂ ਗੁੰਮਰਾਹ ਹੋ ਜਾਂਦੇ ਨੇ, ਉਹਨਾਂ ਨੂੰ ਇਹ ਈਜ਼ੀਲੀ ਹਾਇਰ ਕਰ ਲੈਂਦੇ ਆ।
ਹੂੰ
ਇਹਨਾਂ ਦੇ ਜਿਹੜੇ ਨੋਡਸ ਹੈ, ਉਹ ਵੀ ਆਪ ਨਹੀਂ ਹਾਇਰ ਕਰਦੇ, ਜਿੱਦਾਂ ਵਿੱਕੀ ਸੱਟੇ ਵਾਲਾ, ਇਹਨਾਂ ਦੇ ਹੋਰ ਨੋਡਸ ਹੈ, ਉਹ ਇਹਨਾਂ ਨੂੰ ਹਾਇਰ ਕਰਕੇ ਤੇ ਫਿਰ ਵਰਗਲਾ ਕੇ ਥੋੜ੍ਹੇ ਬਹੁਤ ਪੈਸੇ ਦੇ ਲਾਲਚ 'ਚ, ਥੋੜ੍ਹੇ ਤੈਨੂੰ ਪਹਿਲਾਂ ਦੇ ਦਾਂਗੇ, ਥੋੜ੍ਹੇ ਬਾਅਦ 'ਚ ਦੇ ਦਾਂਗੇ, ਬਾਅਦ 'ਚ ਕਦੀ ਆਈ ਨਹੀਂ, ਕਿਉਂਕਿ ਬਾਅਦ 'ਚ ਇਹਨਾਂ ਨੂੰ ਪਤਾ ਪੁਲਿਸ ਨੇ ਫੜ ਲੈਣਾ, ਤੇ ਉਹ ਇੱਦਾਂ ਵਰਗਲਾ ਕੇ ਉਹਨਾਂ ਤੋਂ ਇਹ ਕੰਮ ਕਰਾਉਂਦੇ ਆ।
ਹੂੰ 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 ਹੂੰ
ਕਈ ਇਹਨਾਂ ਦੇ ਪੱਕੇ ਪੇਰੋਲ 'ਤੇ ਵੀ ਨੇ ਸ਼ੂਟਰਸ।
ਹੂੰ। ਸਰ, ਇਹਨਾਂ ਲਈ ਰਾਜਸਥਾਨ ਤੋਂ ਗ੍ਰਿਫਤਾਰੀ ਹੋਈ ਹੈ ਸਰ?
ਕਿਹਨਾਂ ਦੀ ਜੀ?
ਇਹਨਾਂ ਵਿੱਚੋਂ ਕਿਸੇ ਨੂੰ ਰਾਜਸਥਾਨ ਤੋਂ?
ਹਾਂਜੀ, ਇੰਟਰਸਟੇਟ ਆਪਾਂ ਇੱਕ ਰਾਜਸਥਾਨ ਤੋਂ ਫੜਿਆ, ਇੱਕ ਇੱਧਰ ਦਾ ਵੀ ਹੈ ਆਪਣਾ ਫਾਜ਼ਿਲਕਾ ਦਾ ਮੈਕਸ।
ਹੂੰ ਹੂੰ ਸਰ, ਜਿਹੜੇ ਹੁਣ ਮੇਨ ਸ਼ੂਟਰ ਹੈ, ਇਹ ਪਤਾ ਲੱਗ ਪਾ ਰਿਹਾ ਕਿਸ ਸਾਈਡ ਨੂੰ ਨੱਠੇ ਹੈਗੇ, ਕਿਹੜੇ ਪਾਸੇ ਨੂੰ ਗਏ?
ਬਿਲਕੁਲ ਜੀ, ਸਾਨੂੰ ਕ੍ਰੈਡੀਬਲ ਲੀਡਸ ਹੈਗੀਆਂ, ਬਾਕੀ ਸਾਡੀ ਆਪਰੇਸ਼ਨਲ ਡਿਟੇਲਸ ਆ ਤੇ ਆਪਾਂ ਜਲਦੀ ਇਹਨਾਂ ਨੂੰ ਵੀ ਫੜਾਂਗੇ।
ਹੂੰ ਤੇ ਸਰ, ਜਿਹੜੇ ਜਿਹੜੇ ਬਾਹਰ ਬੈਠੇ, ਇਹਨਾਂ ਦਾ ਕੀ ਰੋਲ ਸੀਗਾ ਜੀ, ਜਿਹੜੇ ਇਸ ਟਾਈਮ ਬਾਹਰ ਬੈਠੇ ਦੁਬਈ 'ਚ ਜਾਂ ਜਿਹਦਾ ਜ਼ਿਕਰ?
ਇਹਨਾਂ ਦਾ ਮੇਨ ਰੋਲ ਜੀ ਪਹਿਲਾਂ ਤਾਂ ਰਿਕਰੂਟਮੈਂਟ, ਕਿਹੜੇ ਸ਼ੂਟਰਸ ਹੋਣਗੇ, ਦੂਸਰਾ ਲੌਜਿਸਟਿਕਸ ਪ੍ਰੋਵਾਈਡ ਕਰਨੀ ਹੈ, ਤੇ ਤੀਸਰਾ ਜਦੋਂ ਐਗਜ਼ੀਕਿਊਸ਼ਨ ਤੋਂ ਬਾਅਦ ਇਹਨਾਂ ਨੂੰ ਭਜਾਉਣ 'ਚ ਸਾਰਿਆਂ 'ਚ ਐਕਟਿਵ ਰੋਲ ਹੁੰਦਾ ਇਹਨਾਂ ਦਾ।
ਹੂੰ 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 ਸਰ, ਹੋਰ ਕੁਝ ਪਤਾ ਲੱਗਾ ਵਾਈਫ ਕੋਲੋਂ, ਕੀ ਕੁਝ ਹੋਰ ਉਹਨੇ ਦੱਸਿਆ ਹੋਵੇ, ਕਿਉਂਕਿ ਜਿਸ ਤਰ੍ਹਾਂ ਮੌਕੇ ਤੇ ਸੀਗੀ?
ਵਾਈਫ ਬਸ ਇਹੀ ਸੀ ਕਿ ਉਹਨੂੰ ਇਹਦਾ ਇਲਮ ਜ਼ਰੂਰ ਸੀ ਵੀ ਇਹਨੂੰ ਥ੍ਰੈਟ ਹੈਗਾ Goldy Brar ਦਾ, ਤੇ ਉਹ ਟਾਈਮ ਟੂ ਟਾਈਮ ਹੀ ਇਸ ਏਰੀਆ 'ਚ ਆਉਂਦੇ ਸੀ, ਜ਼ਿਆਦਾ ਆਉਂਦੇ ਨਹੀਂ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਸ ਏਰੀਆ 'ਚ ਉਹਨਾਂ ਨੂੰ ਥ੍ਰੈਟ ਹੈ।
ਹੂੰ ਯਾਨੀ ਕਿ ਉਸ ਦਿਨ ਪੱਕੀ ਇੱਕ ਪਲੈਨਿੰਗ ਪਹਿਲਾਂ ਬਣੀ ਹੋਈ ਸੀਗੀ ਇਹਨੂੰ?
ਬਿਲਕੁਲ, ਪਲੈਨਿੰਗ ਤਾਂ ਇਹਨਾਂ ਦੀ 3-4 ਵਾਰ ਤੋਂ ਚੱਲ ਰਹੀ ਸੀ, ਜੋ ਹੁਣ ਤੱਕ ਸਾਹਮਣੇ ਆਇਆ, ਤੇ ਚੌਥੀ ਪੰਜਵੀਂ ਵਾਰੀ ਇੱਕ ਵਾਰ ਇਹ ਸਕਸੀਡ ਹੋ ਗਏ।
ਹੂੰ ਹੂੰ Mohali ਕੋਰਟ ਤੱਕ ਹੀ ਪਹਿਲਾਂ ਵੀ ਮਤਲਬ ਰੇਕੀ ਕਰ ਰਹੇ ਸੀ ਜਾਂ ਫਿਰ ਇੱਕ?
ਨਹੀਂ, ਡਿਫਰੈਂਟ ਅਲੱਗ-ਅਲੱਗ ਜਗ੍ਹਾ, ਕਦੀ ਉਹਦੇ ਪਿੰਡ ਰੇਕੀ ਕਰ ਗਏ ਤੇ ਕਦੀ ਇੱਥੇ ਕੋਰਟ 'ਚ, ਮੇਨਲੀ ਕੋਰਟ 'ਚ ਕਰਦੇ ਹੁੰਦੇ ਸੀ ਰੇਕੀ, ਬਟ ਬਾਕੀ 3-4 ਵਾਰ ਉਹ ਕਰ ਨਹੀਂ ਸਕੇ ਅੰਜਾਮ ਨੂੰ।
ਸਰ, ਜਿਨ੍ਹਾਂ ਨੂੰ ਤੁਸੀਂ ਹੁਣ ਗ੍ਰਿਫਤਾਰ ਕਰਕੇ ਦੱਸਿਆ ਕਿਹੜੇ ਵੈਪਨ ਉਸ ਵਕਤ ਇਹਨਾਂ ਨੇ ਯੂਜ਼ ਕੀਤੇ ਸੀਗੇ?
ਨਹੀਂ, ਇਹਨਾਂ ਨੂੰ ਵੈਪਨ ਦਾ ਹਜੇ ਇਲਮ ਨਹੀਂ ਹੈ, ਬਾਕੀ ਹਜੇ ਆਪਾਂ ਰਿਮਾਂਡ ਲਿਆ ਇਹਨਾਂ ਦਾ, ਅੱਜ ਕੱਲ੍ਹ 'ਚ ਇਹਨਾਂ ਨੂੰ ਹੋਰ ਤਫਤੀਸ਼ ਕਰਕੇ ਆਪਾਂ ਦੇਖਾਂਗੇ ਕਿਹੜੇ ਵੈਪਨਸ ਹੈ। ਵੈਪਨਸ ਉਹਨਾਂ ਕੋਲ ਹੀ ਨੇ, ਸ਼ੂਟਰਸ ਕੋਲ ਨੇ।
ਓਕੇ, ਸ਼ੂਟਰਸ ਕੋਲ ਹੀ ਹਜੇ ਉਹਨਾਂ ਤੱਕ ਨਹੀਂ।
ਨਹੀਂ,
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
Thank you.
ਬਿਲਕੁਲ, ਐਸਪੀ ਸਿਟੀ ਸਾਡੇ ਨਾਲ ਮੌਜੂਦ ਸੀਗੇ ਤੇ ਇਹਨਾਂ ਦੱਸਿਆ ਕਿ ਫਿਲਹਾਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਤੇ ਦੋ ਆਰੋਪੀ ਪਕੜੇ ਗਏ ਤੇ ਜਿਹੜੇ ਦੋ ਮੁੱਖ ਸ਼ੂਟਰ ਹੈ, ਪੁਲਿਸ ਦੀ ਕੋਸ਼ਿਸ਼ ਹੈ ਜਲਦ ਤੋਂ ਜਲਦ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਵੀਡੀਓ ਜਰਨਲਿਸਟ ਸਨੀ ਦੇ ਨਾਲ ਮੈਂ ਰਾਘਵ ਜੈਨ, Punjab First Voice.